ਅਨਿਲ ਘਈ ਜੀ ਦਾ welcome ਕਰਦਾ ਹਾਂ, ਜੀ ਆਇਆਂ ਨੂੰ ਕਹਿੰਦਾ ਉਹਨਾਂ ਨੂੰ। ਜਿੰਨੇ ਵੀ ਅੱਜ ਮੈਂ ਦੇਖ ਰਿਹਾ ਮੇਰੇ ਸਾਹਮਣੇ ਸਟੂਡੈਂਟਸ, ਉਹਨਾਂ ਦੇ ਮਾਪੇ, ਪੇਰੈਂਟਸ, ਟੀਚਿੰਗ ਸਟਾਫ, ਸ਼ਹਿਰ ਦੀਆਂ ਬੜੀਆਂ ਮਾਇਨਾਜ਼ ਤੇ ਵੱਡੀਆਂ ਹਸਤੀਆਂ, ਬੜੀਆਂ ਨਾਮਵਰ ਹਸਤੀਆਂ, ਮੈਂ ਸਾਰਿਆਂ ਨੂੰ ਉਰੇ ਇਸ ਸਕੂਲ ਫੰਕਸ਼ਨ ਦੇ ਉੱਤੇ ਜੀ ਆਇਆਂ ਨੂੰ, welcome ਕਹਿੰਦਾ। ਵਸੁੰਧਰਾ ਨਾਮ ਰੱਖਿਆ ਗਿਆ ਹੈ ਔਰ ਸਾਡੇ ਬਾਬਾ ਜੀ, ਜਿਨ੍ਹਾਂ ਨੂੰ ਅਸੀਂ ਸਾਰੇ ਹੀ ਬੜਾ ਪਿਆਰ ਕਰਦੇ ਹਾਂ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਕਹਿ ਕੇ ਗਏ ਸੀ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ।" ਪਵਨ ਨੂੰ 600 ਸਾਲ ਤੋਂ ਪਹਿਲਾਂ, 600 ਸਾਲ ਤੋਂ ਪਹਿਲਾਂ ਪਵਨ ਨੂੰ ਗੁਰੂ ਦਾ ਦਰਜਾ ਦਿੱਤਾ ਸੀ। ਉਦੋਂ ਤਾਂ ਕੋਈ ਇੰਡਸਟਰੀ ਪੋਲਿਊਸ਼ਨ ਨਹੀਂ ਸੀ ਫੈਲਾਉਂਦੀ, ਉਦੋਂ ਤਾਂ ਕੋਈ ਕਾਰਾਂ ਵੀ ਨਹੀਂ ਸੀ ਹੁੰਦੀਆਂ, ਪਰ ਫਿਰ ਵੀ ਹਵਾ ਨੂੰ ਸਾਫ਼ ਰੱਖਣ ਲਈ ਹਵਾ ਨੂੰ ਗੁਰੂ ਦਾ ਦਰਜਾ ਦਿੱਤਾ। ਉਦੋਂ ਤਾਂ ਪਾਣੀ ਇੰਨਾ ਜ਼ਿਆਦਾ, ਸਾਡਾ ਪਾਣੀ ਖਰਾਬ ਨਹੀਂ ਸੀ ਹੋਇਆ, ਗੰਦਾ ਨਹੀਂ ਸੀ ਹੋਇਆ, ਪਰ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ। ਔਰ ਜਿਸ ਨਾਂ ਤੇ ਵਸੁੰਧਰਾ ਇਹ ਪ੍ਰੋਗਰਾਮ ਰੱਖਿਆ ਗਿਆ, ਧਰਤੀ ਨੂੰ ਮਾਂ ਦਾ ਦਰਜਾ ਦਿੱਤਾ ਗਿਆ। ਮਾਤਾ ਧਰਤ ਮਹਤ, ਧਰਤੀ ਨੂੰ ਮਾਂ ਦਾ ਦਰਜਾ ਦਿੱਤਾ ਗਿਆ। ਕਿਉਂ ਦਿੱਤਾ ਗਿਆ? ਅੱਛਾ, ਧਰਤੀ ਨੂੰ ਹੀ ਮਾਂ ਕਿਉਂ ਕਿਹਾ ਗਿਆ? ਆਪਾਂ ਅਕਸਰ ਕਹਿੰਦੇ ਹਾਂ, ਕੀ ਹੈ, ਆਪਾਂ ਕਹਿੰਦੇ ਹਾਂ ਸਾਡੀ ਧਰਤੀ ਮਾਂ, ਭਾਰਤ ਮਾਤਾ ਕੀ ਜੈ ਕਹਿੰਦੇ ਹਾਂ। ਪਰ ਕਿਉਂ ਮਾਤਾ ਹੀ ਕਿਉਂ ਕਿਹਾ ਜਾਂਦਾ ਧਰਤੀ ਨੂੰ? ਬੜਾ ਵੱਡਾ ਸਵਾਲ ਹੈ ਇਹ ਕਿ ਅਸੀਂ ਭਾਰਤ ਦੇ ਵਾਸੀ, ਸਾਡੇ ਵੇਦਾਂ 'ਚ, ਸ਼ਾਸਤਰਾਂ 'ਚ, ਉਪਨਿਸ਼ਦਾਂ 'ਚ, ਜਿਹੜੀਆਂ ਸਾਡੀਆਂ ਸਮ੍ਰਿਤੀਆਂ 'ਚ, ਸਾਡੇ ਗ੍ਰੰਥਾਂ 'ਚ ਧਰਤੀ ਨੂੰ ਮਾਂ ਦਾ ਹੀ ਦਰਜਾ ਕਿਉਂ ਦਿੱਤਾ ਗਿਆ? ਦਰਜਾ ਤਾਂ ਹੋਰ ਵੀ ਦਿੱਤਾ ਜਾ ਸਕਦਾ ਸੀ। ਦਰਅਸਲ ਧਰਤੀ ਨੂੰ ਮਾਂ ਦਾ ਦਰਜਾ ਇਸ ਲਈ ਦਿੱਤਾ ਗਿਆ ਹੈ, ਜਿਹੜਾ ਸਾਡਾ ਪੰਜ ਭੂਤਕ ਸਰੀਰ ਹੈ, ਜਿਹੜੇ ਫਾਈਵ ਐਲੀਮੈਂਟਸ ਤੋਂ ਸਾਡਾ ਸਰੀਰ ਬਣਿਆ ਹੈ, ਇਹ ਪੰਜ ਦੇ ਪੰਜ ਐਲੀਮੈਂਟਸ ਇਸ ਧਰਤੀ ਤੋਂ ਜਨਰੇਟ ਹੁੰਦੇ ਨੇ। ਜਿਵੇਂ ਮਾਂ ਇੱਕ ਬੱਚੇ ਨੂੰ ਜਨਮ ਦਿੰਦੀ ਹੈ, ਐਵੇਂ ਸਾਰੀਆਂ ਦੁਨੀਆ ਦੀਆਂ ਮਾਵਾਂ ਨੂੰ ਜਨਮ ਦੇਣ ਵਾਲੀ ਇਹ ਧਰਤੀ ਮਾਂ ਹੈ, ਕਿਉਂਕਿ ਪੰਜੇ ਐਲੀਮੈਂਟ ਇਸ ਧਰਤੀ 'ਚ ਨੇ। ਨੰਬਰ 1, ਇਹ ਕ੍ਰੀਏਟਰ ਹੈ, ਇਹ ਮਾਂ ਹੈ। ਦੂਸਰਾ, ਜਿਵੇਂ ਮਾਂ ਆਪਣੇ ਬੱਚਿਆਂ ਦਾ ਮਲ ਮੂਤਰ ਸਾਫ਼ ਕਰਦੀ